ਕੱਲ ਦਾ ਦਿਹੁੰ ਵੀ ਕੈਸਾ ਦਿਹੁੰ ਸੀ, ਕੈਸੀ ਸੀ ਉਸ ਦੀ ਖੁਸ਼ਬੋਈ। ਕੱਲ ਦਾ ਦਿਹੁੰ ਵੀ ਕੈਸਾ ਦਿਹੁੰ ਸੀ, ਕੈਸੀ ਸੀ ਉਸ ਦੀ ਖੁਸ਼ਬੋਈ। ਆਪਣੀਆਂ ਆਪ ਗੋਲਾਈਆਂ ਚੁੰਮਦੀ ਭਰ ਜੋਬਨ ਵਿੱਚ ਨਾਰ ਜਿਉਂ ਕੋਈ। ਕੱਲ ਦਾ ਦਿਹੁੰ ਵੀ ਕੈਸਾ ਦਿਹੁੰ ਸੀ, ਕੈਸੀ ਸੀ ਉਸ ਦੀ ਖੁਸ਼ਬੋਈ। ਆਪਣੀਆਂ ਆਪ ਗੋਲਾਈਆਂ ਚੁੰਮਦੀ ਭਰ ਜੋਬਨ ਵਿੱਚ ਨਾਰ ਜਿਉਂ ਕੋਈ। ਪਰ ਅੱਜ ਦਾ ਦਿਹੁੰ ਕੈਸਾ ਦਿਹੁੰ ਹੈ, ਪਰ ਅੱਜ ਦਾ ਦਿਹੁੰ ਕੈਸਾ ਦਿਹੁੰ ਹੈ, ਕੈਸੀ ਹੈ ਇਸ ਦੀ ਖੁਸ਼ਬੋਈ। ਰਾਤ ਉਨੀਂਦਾ ਭੋਗਣ ਪਿੱਛੋਂ ਜਿਵੇਂ ਵੇਸ਼ਵਾ ਸੁੱਤੀ ਕੋਈ। ਕੱਲ ਦਾ ਦਿਹੁੰ ਵੀ ਕੈਸਾ ਦਿਹੁੰ ਸੀ, ਕੈਸੀ ਸੀ ਉਸ ਦੀ ਖੁਸ਼ਬੋਈ। ਆਪਣੀਆਂ ਆਪ ਗੋਲਾਈਆਂ ਚੁੰਮਦੀ ਭਰ ਜੋਬਨ ਵਿੱਚ ਨਾਰ ਜਿਉਂ ਕੋਈ। ਪਰ ਅੱਜ ਦਾ ਦਿਹੁੰ ਕੈਸਾ ਦਿਹੁੰ ਹੈ, ਕੈਸੀ ਹੈ ਇਸ ਦੀ ਖੁਸ਼ਬੋਈ। ਰਾਤ ਉਨੀਂਦਾ ਭੋਗਣ ਪਿੱਛੋਂ ਜਿਵੇਂ ਵੇਸ਼ਵਾ ਸੁੱਤੀ ਕੋਈ। ਹਾਂ ਮਿੱਤਰ, ਕੁਝ ਦਿਹੁੰ ਹੁੰਦੇ ਨੇ ਮੱਥੇ ਜਿਨ੍ਹਾਂ ਦਾ ਸੂਰਜ ਕੋਈ। ਹਾਂ ਮਿੱਤਰ, ਕੁਝ ਦਿਹੁੰ ਹੁੰਦੇ ਨੇ ਮੱਥੇ ਜਿਨ੍ਹਾਂ ਨਾ ਸੂਰਜ ਕੋਈ। ਜੂਨ ਧੁੱਪੀ ਹੁੰਦਿਆਂ ਵੀ ਪਰ ਕਦੇ ਜਿਨ੍ਹਾਂ ਦੀ ਧੁੱਪ ਨਾ ਮੋਈ। ਉਂਝ ਤਾਂ ਹਰ ਦਿਹੁੰ ਮਹਿਕ ਵਿਹੋਣਾ। ਹਾਂ ਮਿੱਤਰ, ਕੁਝ ਦਿਹੁੰ ਹੁੰਦੇ ਨੇ ਮੱਥੇ ਜਿਨ੍ਹਾਂ ਨਾ ਸੂਰਜ ਕੋਈ। ਜੂਨ ਨ ਧੁੱਪੀ ਹੁੰਦਿਆਂ ਵੀ ਪਰ ਕਦੇ ਜਿਨ੍ਹਾਂ ਦੀ ਧੁੱਪ ਨਾ ਮੋਈ। ਉਂਝ ਤਾਂ ਹਰ ਦਿਹੁੰ ਮਹਿਕ ਵਿਹੋਣਾ, ਕੋਈ ਕੋਈ ਪਰ ਦੇਵੇ ਖੁਸ਼ਬੋਈ। ਜਿਹੜੇ ਦਿਹੁੰ ਦਾ ਤਨ ਮਹਿਕੀਲਾ, ਸੋਈਓ ਸਾਡੀ ਉਮਰ।